ਉਧਰਲੇ ਬੰਨੇ ਚਾਰ ਤੇ ਚਾਰੋਂ ਹੀ ਸਿਰੇ ਦੇ, ਉਹ ਚਾਰੋਂ ਹੀ ਸਿਰੇ ਦੇ ਜਾਫੀ ਤੇ ਕਾਕਾ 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 ਕਾਕਾ, ਉਹ ਕਹਿੰਦੇ ਪੰਡਤ ਪੰਡਤ, ਉਹ ਪੰਡਤ ਫੜਨਾ ਮਜ਼ਾਕ ਥੋੜੀ ਹੈ।
ਪੈ ਰਹੀ ਹੈ। ਕੌਣ ਰੋਕੂ, ਕੌਣ ਡੱਕੂ, ਕੌਣ ਫੜੂ, ਕੌਣ ਮੂਹਰੇ ਹੋ ਕੇ ਟਾਈਮ ਕਰਾਵੇਗਾ? ਇਹ ਸਮਾਂ, ਹਾਲਾਤ, ਇਹ ਟਾਈਮ ਫੈਸਲਾ ਕਰੂ ਮੇਰੇ ਮਿੱਤਰੋ। ਬਰੇਬਰ ਕਹਿੰਦੇ ਚੱਕੇ ਜਾਮ, ਆਓ ਕਹਿੰਦੇ ਕਰਨ ਬੱਲੇ ਬੱਲੇ ਕਰਵਾ ਗਿਆ। ਉਹ ਬਾਈ ਤਾੜੀ ਤਾਂ ਬਣਦੀ ਆ, ਅੱਜ ਤਾੜੀ ਵੀ ਤਾੜਾ ਵੱਜੂ, ਉਹ ਥਾਪੀਆਂ ਵੀ ਥਾਪੇ ਵੱਜਣਗੇ। ਵਧਿਆ ਹੋਇਆ ਇੱਕ ਪਾਸੇ ਕਹਿੰਦੇ ਬੱਲੋਵਾਲ, ਆਓ ਦੂਜੇ ਪਾਸੇ ਸ਼ਕਰਪੁਰ ਤੇ ਯੂ ਐਸ, ਆਓ ਗੱਲਾਂ ਟਿਕਾਣੇ ਲੱਗਣਗੀਆਂ। ਇਹ ਜਿੰਦਰੀ ਹੁਣੀ ਵੀਰ ਨੇ, ਇਹ ਪ੍ਰਦੀਪ ਹੋਣੀ, ਇਹ ਜੋਨੀ ਹੋਣੀ, ਇੱਕ ਪੱਟੀ ਟੀਮ ਨਾਲ ਕਹਿੰਦੇ ਕੇਸ਼ੀ ਕਟਵਾਰਾ। ਆਓ ਨੰਬਰ ਕਹਿੰਦੇ
ਇਤਰਾਜ਼ ਨਾ ਕੀਤਾ ਜਾਵੇ, ਇਹ ਵੀ ਟੈਕਨੀਕਲ ਕਮੇਟੀ ਨੇ ਫੈਸਲਾ ਕਰ ਦਿੱਤਾ ਹੈ। ਆਓ ਕਾਕੇ ਦੀ ਰੇਡ ਹੈ, ਇਧਰਲੇ ਬੰਨੇ ਚਾਰ, ਚਾਰੋਂ ਹੀ ਚੋਟੀ ਦੇ, ਚਾਰੋਂ ਹੀ ਚੋਟੀ ਦੇ, ਚੋਟੀ ਦੇ ਤੇ ਨੰਬਰ ਉਹ ਧੁੱਗਾ ਸਾਹਿਬ ਕੈਨੇਡਾ ਵਾਲੇ ਵੇਖਦੇ ਆ, ਲੰਬੜਦਾਰ ਸੋਹਣ ਸਿੰਘ ਜੀ ਵੇਖਦੇ ਆ, ਬਲਦੇਵ ਸਿੰਘ ਜੀ ਵੇਖਦੇ ਆ। ਉਹ ਗੁਰਸਾਹਿਬ ਸਾਬਾ ਕਹਿੰਦਾ ਬਈ ਸ਼ਾਜੀ ਦਾ ਭਰਾ, ਉਹ ਕਹਿੰਦੇ ਫਰਿਆਦ
ਕਹਿੰਦੇ ਐਕਟਰਾਂ ਵਰਗਾ, ਪਰ ਮੈਂ ਕਹਿੰਦਾ ਵੀ ਜੋਤਾਂ ਦੀ ਐਕਟਰਾਂ ਵਰਗਾ, ਓਏ ਐਕਟਰ ਸਾਡੇ ਜੋਤੇ ਵਰਗੇ ਹੋਣਗੇ, ਓਏ ਐਕਟਰ ਜੋਤੇ ਵਰਗੇ ਹੋਣਗੇ। ਉਧਰ ਕਹਿੰਦੇ ਜਿਸਮਾਨੀ ਹਰ ਕੋਈ ਜਿੱਤਣਾ ਚਾਹੁੰਦਾ ਆ। ਮੈਨੂੰ ਲੱਗਦਾ ਤੀਜੀ ਆ, ਤੀਜੀ ਆ, ਤੀਜੀ ਆ ਨੰਬਰ
ਬਈ ਬਿਲਕੁਲ ਪਿਆਰ ਦੇ ਨਾਲ, ਪਿਆਰ ਦੇ ਨਾਲ ਕਿ ਜਿੱਤਣ।
ਹਨੀ ਨੰਬਰ ਮਿਲ ਗਿਆ, ਤੂੰ ਚੱਲ। ਹਨੀ ਨੰਬਰ ਮਿਲ ਗਿਆ, ਤੂੰ ਚੱਲ। ਆਪਾਂ ਰੈਫਰੀਆਂ ਨੂੰ ਪੰਜ ਪੰਜ ਹਜ਼ਾਰ ਕਾਰਾ ਦੇਣਾ, ਆਪੇ ਨਿਬੜਦੇ ਫਿਰਨਗੇ।
ਰੈਫਰੀ ਦਾ ਫੈਸਲਾ ਮੰਨਿਆ ਕਰੋ, ਕੋਈ ਗੱਲ ਨਹੀਂ। ਮੈਨੂੰ ਪਤਾ ਵੀ ਹੁਣ ਜ਼ੋਰ ਵੀ ਲੱਗਿਆ, ਜੋਸ਼ ਵੀ ਆ ਰਿਹਾ ਮੁੰਡਿਆਂ ਦੇ ਖੂਨ ਹੌਸਲੇ ਦੇ ਬਈ ਸ਼ਕਰਪੁਰੀਏ ਸ਼ਕਰਪੁਰੀਏ ਤੇ ਸ਼ਕਰਪੁਰ ਦੀ ਟੀਮ ਕਿੱਧਰ ਖੇਡਦੀ ਹੈ ਸਾਰਿਆਂ ਨੂੰ ਪਤਾ ਲੱਗ ਗਿਆ। ਸਟੇਜ ਦੀ ਦਿਸ਼ਾ ਤੋਂ ਖੱਬੇ ਹੱਥ ਤੇ ਸੱਜੇ ਹੱਥ ਬੁੱਲੋਵਾਲ, ਇਹ ਤਗੜਾ ਮੈਚ ਚੱਲ ਰਿਹਾ। ਕਮਲ ਕੈਨੇਡਾ ਵਾਲਾ ਸਾਡਾ ਵੱਡਾ ਵੀਰ ਵੱਡੇ ਮਾਣ ਦੇ ਰਿਹਾ ਆਪਣੇ ਭਰਾਵਾਂ ਦੇ ਨਾਲ ਮਿਲ ਕੇ। ਲੱਖਾ ਵੀ ਕੈਨੇਡਾ ਤੋਂ ਆਇਆ ਹੋਇਆ ਹੈ, ਪ੍ਰਦੀਪ ਅਮਰੀਕਾ ਤੋਂ। ਕਿਆ ਬਾਤ ਹੈ। ਕਹਿੰਦੇ ਉਹ ਕਹਿੰਦੇ ਕਮਲ ਕੈਨੇਡਾ ਦੇ ਵਿੱਚ ਹੀ ਹੈ, ਪਰ ਉਹ ਮੇਰਾ ਸਰਨਾਮ ਹੀ ਹੈ। ਸੋ ਜਿਉਂਦੇ ਵਸਦੇ ਰਹਿਣ ਸਾਡੀਆਂ ਦੁਆ।
ਇੱਕ ਆਵਾਜ਼ ਕਹਿੰਦੇ ਉੱਪਰੋਂ ਕਰੜੀ ਜੀ ਆਉਂਦੀ ਹੈ। ਇੱਧਰ ਮੈਨੂੰ ਲੱਗਦਾ ਹੈ ਵੀ ਫਰਿਆਦ ਨੇ ਪੰਡਤ ਫੜ ਲਿਆ, ਫਰਿਆਦ ਨੇ ਪੰਡਤ ਫੜ ਲਿਆ। ਕਹਿੰਦਾ ਨਹੀਂ ਉਹ ਨਹੀਂ ਉਹ ਨਹੀਂ ਓਏ, ਇਹਦੇ ਦੁਨੀਆ ਦੇਖੂਗੀ। ਆਓ ਜਦੋਂ ਟੱਚ ਲੱਗਣਗੇ, ਹੁਣ ਪਤਾ ਲੱਗਾ ਵੀ ਹੱਥਾਂ ਨੂੰ ਹੱਥ ਲੱਗੇ ਨੇ, ਹੱਥਾਂ ਨੂੰ ਹੱਥ ਲੱਗਣਗੇ। ਏ ਜਿਹਨੂੰ ਨਹੀਂ ਪਤਾ ਲੱਗਾ ਹੁਣ ਉਹਨੂੰ ਵੀ ਲੱਗ ਗਿਆ।
ਓਹ ਕੀ ਬਾਤ ਹੈ। ਆਓ ਧਾਕੜ ਉਧਰ ਕਾਕਾ ਕਾਰੀ ਵਾਲਾ।